ਜ਼ਰੂਰ ਕਰਿਓ ਤੁਸੀਂ ਜਾ ਕੇ। ਵੈਸੇ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਸੰਬੰਧਿਤ ਆ ਉਹ, ਤੇ ਮਤਲਬ ਤੁਸੀਂ ਜਦੋਂ ਜਾਓਗੇ bathinda Barnala ਰੋਡ ਤੇ, ਉਹ ਮਤਲਬ ਭੁੱਚੋ ਇੱਕ ਪਿੰਡ ਆ, ਉੱਥੇ ਪੈ ਜਾਂਦਾ ਵਾ। ਤੁਹਾਨੂੰ ਰਾਹ 'ਚ ਹੀ ਤੁਹਾਨੂੰ ਮਿਲ ਜੂਗਾ, ਤੁਹਾਨੂੰ ਦੇਖਣਾ ਪਊਗਾ, ਤੁਹਾਨੂੰ ਫੋਨ ਦੇ ਵਿੱਚ ਨਹੀਂ ਪਤਾ ਲੱਗਣਾ। ਅੰਦਰੋਂ ਦ੍ਰਿਸ਼ ਦੇਖ ਕੇ ਬਹੁਤ ਮਤਲਬ ਬਹੁਤ ਖੁਸ਼ੀ ਹੋਈ ਆ। ਤੇ ਉੱਥੇ ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਮੇਰੀ ਗੱਲ ਸਾਰਿਆਂ ਨੂੰ ਵਧੀਆ ਹੋਊਗੇ ਤੇ ਆਪਾਂ ਨੂੰ ਪਤਾ ਘੈਂਟ ਉਹਨਾਂ ਦਾ ਘੈਂਟ ਹੀ ਰਹਿਣਾ ਵਾ ਜੀ। ਤੇ ਅੱਜ ਹੈਗੀ ਹੈ ਤਰੀਕ ਆਪਣੀ ਤੀਹ ਜੁਲਾਈ ਦੋ ਹਜ਼ਾਰ ਚੌਵੀ ਤੇ ਸਾਹਮਣੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਜੀ। ਤੇ ਆਪਾਂ ਜਾ ਰਹੇ ਹਾਂ bathinda ਏ ਤੇ ਉੱਥੇ ਹੈਗਾ ਆਪਣਾ ਥੋੜ੍ਹਾ ਜਿਹਾ ਕੰਮ, ਮਤਲਬ ਨਿਪਟਾ ਕੇ ਆਉਣਾ ਵਾ ਆਪਾਂ ਸਾਰਾ ਜਾ ਕੇ। ਤੇ ਮੈਂ ਤੇ ਮਤਲਬ ਫਾਦਰ ਸਾਹਿਬ ਜਾ ਰਹੇ ਨੇਗੇ ਤੇ ਜਾਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਮੇਰੇ ਰਾਹ ਦਾ ਵੀ ਟੂਰ ਦਿੰਦੇ ਹਾਂ ਵੀ ਕਿੱਧਰ ਕਿੱਧਰ ਜੀ ਜਾਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਅੱਜ ਵਲੌਗ ਬਹੁਤ ਇੰਟਰਸਟਿੰਗ ਹੋਣ ਵਾਲਾ, ਅੱਗੇ ਜਾ ਕੇ ਲਾਈਕ ਕਰ ਦਿਓ ਹੁਣੀ ਤੇ ਆਹ ਵੀ ਚੱਲਦੇ ਆਪਾਂ। ਲਓ ਵੀ ਆਪਾਂ ਤਾਂ ਬੂਟ ਬਾਟ ਪਾ ਕੇ ਰੈਡੀ ਹੋ ਗਏ, ਨਵੇਂ ਲਿਆਂਦੇ ਸੀ ਤਾਂ ਦਿਖਾ ਰਿਹਾ, ਨਵੇਂ ਆਹ ਲਏ ਆ ਨਵੇਂ। ਚਲੋ ਵੀ ਲਓ ਵੀ ਪਹੁੰਚ ਤਾਂ ਗਏ ਸੀਗੇ ਲੁਧਿਆਣੇ ਮਤਲਬ ਹੈ ਨਾ। ਤੇ ਆਹ ਇੱਧਰ ਦੇਖੋ ਮੀਂਹ ਬਹੁਤ ਚੱਲ ਰਿਹਾ ਵਾ ਤੇ ਬਸ ਚੱਲਦੇ ਹਾਂ, ਬੱਸ ਮਿਲ ਚੁੱਕੀ ਆਪਾਂ ਨੂੰ, ਹੁਣ ਜਾਂਦੇ ਹਾਂ ਅੱਗੇ ਦਿਖਾਉਂਦੇ ਹਾਂ ਵੀ ਆ ਚੱਲੀਏ। ਲਓ ਵੀ ਬ- ਆਪਣੇ Barnala ਦੇ ਬੱਸ ਸਟੈਂਡ ਪਹੁੰਚ ਚੁੱਕੇ ਹਾਂ ਤੇ ਹੁਣ ਉਹ ਫੜਦੇ ਹਾਂ ਆਪਾਂ bathinda ਏ ਦੀ ਬੱਸ, ਚੱਲਦੇ ਹਾਂ। ਆਜੋ। ਮੈਂ ਕਿਹਾ ਲੁਧਿਆਣੇ ਤੋਂ ਬੈਠੇ ਸੀਗੇ ਆਪਾਂ ਸਿੱਧਾ ਸਾਢੇ ਕੁ ਤਿੰਨ ਵਜੇ ਉਰੇ ਪਹੁੰਚ ਚੁੱਕੇ ਹਾਂ ਆਪਾਂ, ਆਪਾਂ ਸਾਢੇ ਪੰਜ ਵਜੇ ਪਹੁੰਚ ਗਏ ਹਾਂ ਤੇ ਚੱਲਦੇ ਹਾਂ ਹੁਣ ਦਿਖਾਉਂਦੇ ਹਾਂ। ਆਜੋ। ਬਾਈ ਜਿਹੜੀ ਬੱਸ ਉਤਰੇ ਸੀ ਉਹੀ ਬੱਸ ਜਾਣੀ ਹੈ, ਕਿਉਂਕਿ ਮਤਲਬ ਉਹੀ ਬੱਸ ਜਾਣੀ ਸੀ ਅੱਗੇ। ਚੱਲਦੇ ਹਾਂ, ਦੇਖ ਲਓ ਬੱਸ ਸਟੈਂਡ ਬਰਨਾਲੇ ਦਾ। ਆਪਾਂ ਵੀ ਲੁਧਿਆਣੇ ਤੋਂ ਵੀ ਇਹ 'ਚ ਬੈਠੇ ਸੀਗੇ, ਹੁਣ ਵੀ ਇਹ 'ਚ ਬੈਠੇ ਹਾਂ। ਆਹ ਜਿਹੜੀ ਆ ਖੜੀ ਆ ਏਸੀ ਬੱਸ ਆ ਪੂਰੀ। ਤੇ ਲੋ ਵੀ ਹੁਣ ਆਪਾਂ ਤੁਰੇ ਜਾ ਰਹੇ ਹਾਂ ਉਰੇ ਭੁੱਚੋ ਮੰਡੀ ਪਹੁੰਚ ਚੁੱਕੇ ਹਾਂ ਤੇ ਅੱਗੇ ਜਾਂਦੇ ਹਾਂ, ਹੁਣ bucho kalan ਜਾਣਾ ਵਾ। ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਕਰਨ ਕੀ ਆਏ ਆ ਵੈਸੇ ਉਰੇ। ਤੇ ਅੱਗੇ ਦੇਖੀ ਚਲੋ, ਵਲੌਗ ਇੰਟਰਸਟਿੰਗ ਆਉਣ ਵਾਲਾ ਪੂਰਾ, ਆ ਜਾਓ ਵੀ। ਲਓ ਵੀ ਪਹੁੰਚ ਚੁੱਕੇ ਹਾਂ ਲੋਕੇਸ਼ਨ ਤੇ, ਸਾਹਮਣੇ ਗੁਰੂ ਘਰ ਆ dera Rumi Sahib, ਭੁੱਚੋ ਸਾਹਿਬ ਕਹਿ ਵੀ ਜਾਂਦੇ ਆ, ਭੁੱਚੋ ਮਤਲਬ ਕਲਾਂ ਪਿੰਡ ਦੇ ਵਿੱਚ ਪੈ ਜਾਂਦਾ ਵਾ ਨਾ। ਤੇ ਉਰੇ ਸਟੇ ਕਰਨੀ ਆਪਾਂ ਰਾਤ ਨੂੰ। ਆਹ ਦੇਖੋ ਜੀ ਗੁਰਦੁਆਰਾ। ਲਓ ਵੀ ਗੁਰਦੁਆਰਾ ਦੇਖੋ, ਬੜਾ ਤਕੜਾ ਜਿਹਾ ਬਣਿਆ ਹੋਇਆ ਵਾ, ਚੈੱਕ ਕਰੋ ਯਾਰ, ਅਜੇ ਕੰਮ ਚੱਲ ਰਿਹਾ ਵਾ। ਲੋਕੇਸ਼ਨ ਚੈੱਕ ਕਰੋ ਯਾਰ। ਇੱਧਰ ਰੁਕਣਾ ਵੀ ਹੁਣ, ਆ ਜਾਓ।
ਬੜੀ ਘੈਂਟ ਲੋਕੇਸ਼ਨ ਆ ਇਹ, ਮਤਲਬ ਡੇਰਾ ਵਾ ਜੀ ਇਹ। ਉਰੇ ਆਏ ਹੋਏ ਆ ਆਪਾਂ, ਬਹੁਤ ਘੈਂਟ ਬਣਿਆ ਹੋਇਆ। ਫਿਰ ਲੋਕੇਸ਼ਨ ਚੈੱਕ ਕਰੀ ਸੀਗੀ ਤੇ ਮੈਂ ਕਿਹਾ ਵੀ ਜਾ ਕੇ ਆਉਣਾ ਚਾਹੀਦਾ, ਵਿਜ਼ਿਟ ਕਰਨਾ ਚਾਹੀਦਾ ਵਾ। ਤੇ ਚੱਕੋ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੀ ਚੱਲੋ। ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਹੋਰ ਵਧੀਆ ਵਧੀਆ ਬਲੌਗ ਦੇਖੀ ਚੱਲੋ। ਅਸੀਂ ਤਾਂ ਆਏ ਆ, ਮਤਲਬ ਤੁਹਾਨੂੰ ਦਿਖਾਵਾਂਗੇ ਸਾਰੀ ਲੋਕੇਸ਼ਨ ਤੇ ਚੈੱਕ ਕਰੀ ਚੱਲੋ ਬਾਈ। ਰਾਤ ਨੂੰ ਹੋ ਗਏ, ਸਵੇਰੇ ਦੇ ਮਤਲਬ ਦੋ ਵਜੇ ਤੁਰੇ ਹੋਏ ਆ ਬਾਈ, ਤੇ ਫਿਰ Barnala ਪਹੁੰਚ ਗਏ ਸੀ ਸਾਢੇ ਕੁ ਪੰਜ ਕੁ ਵਜੇ। ਫਿਰ ਸਾਢੇ ਪੰਜ ਤੋਂ ਆ ਮਤਲਬ ਸੱਤ ਕੁ ਵਜੇ ਤੱਕ ਇਹਨੇ ਮਤਲਬ bathinda ਏ ਲਾਤਾ ਸੀਗਾ, ਮਤਲਬ ਬੱਸ ਨੇ, ਏਸੀ ਬੱਸ ਸੀਗੀ ਪੂਰੀ। ਤੇ ਪਹੁੰਚ ਚੁੱਕੇ ਹਾਂ ਆਪਾਂ ਗੁਰੂ ਘਰ, ਤੋਂ ਤੁਹਾਨੂੰ ਦਿਖਾਉਂਦੇ ਆ, ਵਿਊ ਕਰੋ ਚੈੱਕ। ਬੜਾ ਲੰਗਰ ਹਾਲ ਇੱਧਰ ਤੇ ਤੁਹਾਨੂੰ ਆਹ ਦਿਖਾਉਣਾ ਚੀਜ਼। ਆਹ ਦੇਖੋ ਗੱਡੀ ਦਾ ਕੀ ਬਣਿਆ ਹੋਇਆ। ਮਾਂ ਦੇਖੋ ਵੀ ਸ਼ੇਰ ਬਣੇ ਹੋਏ। ਗੇਟ ਚੈੱਕ ਕਰੋ ਯਾਰ ਤੁਸੀਂ, ਹਜੇ ਤਾਂ ਬਣ ਰਿਹਾ, ਜਦੋਂ ਪੂਰਾ ਬਣ ਗਿਆ ਉਦੋਂ ਦੇਖੋ ਕਿੰਨਾ ਘੈਂਟ ਲੱਗੂ। ਆਹ ਦੇਖੋ ਵੀ ਗੇਟ ਬਹੁਤ ਤਗੜੇ ਲੱਗੇ ਅੰਦਰ ਬਈ। ਬਣਾਉਣ ਨਹੀਂ ਦਿੱਤੀ ਵੀਡੀਓ, ਥੋੜ੍ਹੀ ਬਣਾਉਣ ਦਿੱਤੀ ਆ ਅੰਦਰ, ਮਤਲਬ ਅਲਾਓ ਨਹੀਂ ਹੈਗਾ ਵੀਡੀਓ ਬਣਾਉਣਾ। ਪਰ ਇਹ ਮਤਲਬ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਉਰੇ ਮਤਲਬ ਤਪੱਸਿਆ ਕਰੀ ਸੀ, ਉਹ ਸਥਾਨ ਆ ਇਹ। ਲਓ ਵੀ ਇਹ ਗੁਰਦੁਆਰੇ 'ਚ ਮਤਲਬ ਵੀ ਆਪਣਾ ਗੁੱਲਕ ਵੀ ਨਹੀਂ ਰੱਖਿਆ ਹੋਇਆ ਹੈਗਾ, ਨਾ ਕਿਸੇ ਸੇਵਾਦਾਰ ਨੂੰ ਪੈਸੇ ਦੇਣਾ ਵੀ ਮਨਾ ਵਾ। ਦੇਖ ਲਓ, ਬਹੁਤ ਇਤਿਹਾਸਿਕ ਆ, ਪਰ ਇਤਿਹਾਸ ਦੇਖਿਆ ਨਹੀਂ, ਮਤਲਬ ਮਿਲਿਆ ਨਹੀਂ ਲਿਖਿਆ ਕਿਤੇ। ਉੱਪਰੋਂ ਮੋਰ ਘੁੰਮ ਰਿਹਾ, ਤੁਹਾਨੂੰ ਦਿਖਾਵਾਂ ਅੱਜ। ਆਹ ਮੋਰ ਘੁੰਮ ਰਿਹਾ ਉੱਤੇ, ਉਹ ਝੌਂਪੜੀ ਤੇ ਮੋਰ ਕਿੱਥੇ ਗਿਆ ਉਹ?
ਇੱਕ baba nanak ਸੀ ਬਈ ਜਿਹਨੇ ਤੁਰ ਕੇ ਦੁਨੀਆ ਗਾਤੀ।
ਲਓ ਵੀ ਦੋਸਤੋ, ਤੇ ਆਪਾਂ ਮਤਲਬ ਤੁਹਾਨੂੰ ਪਤਾ ਹੀ ਹੈ ਸਾਢੇ ਬਾਰਾਂ ਵਜੇ ਤੁਰੇ ਸੀਗੇ ਬਰਨਾਲੇ ਤੋਂ ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਘਰੇ। ਤੇ ਉੱਥੇ ਕਲਿੱਪਾਂ ਨਹੀਂ ਲਈਆਂ ਗਈਆਂ ਤੇ ਘੱਟ ਵੱਧ ਕਲਿੱਪਾਂ ਲਈਆਂ। ਸਾਢੇ ਪੰਜ ਵੱਜ ਚੁੱਕੇ ਨੇ ਘਰ ਘਰੇ ਪਹੁੰਚਦੇ ਪਹੁੰਚਦੇ, ਨਹੀਂ ਸਾਢੇ ਚਾਰ, ਸੌਰੀ ਸਾਢੇ ਚਾਰ ਪਹੁੰਚ ਚੁੱਕੇ ਨੇਗੇ ਤੇ ਬਹੁਤ ਜ਼ਿਆਦਾ ਥੱਕ ਚੁੱਕੇ ਆ। ਮਤਲਬ ਵੀ ਜਿਹੜਾ ਉਹ ਗੁਰਦੁਆਰਾ ਸੀਗਾ ਨਾ, ਉੱਥੇ ਵਿਜ਼ਿਟ ਜ਼ਰੂਰ ਕਰਿਓ ਤੁਸੀਂ ਜਾ ਕੇ। ਵੈਸੇ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਸੰਬੰਧਿਤ ਆ ਉਹ। ਤੇ ਮਤਲਬ ਤੁਸੀਂ ਜਦੋਂ ਜਾਓਗੇ bathinda Barnala ਰੋਡ 'ਤੇ, ਉਹ ਮਤਲਬ ਭੁੱਚੋ ਇੱਕ ਪਿੰਡ ਆ, ਉੱਥੇ ਪੈ ਜਾਂਦਾ ਵਾ ਤੁਹਾਨੂੰ, ਰਾਹ 'ਚ ਹੀ ਤੁਹਾਨੂੰ ਮਿਲ ਜੂਗਾ। ਬਹੁਤ ਘੈਂਟ ਗੁਰਦੁਆਰਾ, ਮਤਲਬ ਜਾ ਕੇ ਤੁਹਾਨੂੰ ਦੇਖਣਾ ਪਊਗਾ, ਤੁਹਾਨੂੰ ਫੋਨ ਦੇ ਵਿੱਚ ਨਹੀਂ ਪਤਾ ਲੱਗਣਾ, ਕਲਿੱਪਾਂ ਨਹੀਂ ਬਣ ਸਕੀਆਂ। ਮੈਨੂੰ ਇੱਦਾਂ ਸੀਗਾ ਮੈਂ ਕਿਹਾ ਫੁੱਲ ਡਿਟੇਲ ਬਲੌਗ ਬਣਾਵਾਂਗੇ, ਪਰ ਬਣ ਨਹੀਂ ਸਕਿਆ ਕਿਉਂਕਿ ਮਤਲਬ ਉੱਥੇ ਸਖਤਾਈ ਜ਼ਿਆਦਾ ਸੀਗੀ ਥੋੜ੍ਹੀ ਜਿਹੀ। ਬਾਕੀ ਅੰਦਰੋਂ ਮੈਂ ਕਹਿੰਦਾ ਇੰਨਾ ਅੰਦਰ ਜਾ ਕੇ ਤਾਂ ਨਾ ਬਹੁਤ ਦ੍ਰਿਸ਼ ਦੇਖ ਕੇ ਬਹੁਤ ਮਤਲਬ ਬਹੁਤ ਖੁਸ਼ੀ ਹੋਈ ਆ। ਅਤੇ ਉੱਥੇ ਮਤਲਬ ਜਿਹੜੇ ਭਾਂਡੇ ਨੇਗੇ, ਮਤਲਬ ਜਿਨ੍ਹਾਂ ਵਿੱਚ ਲੰਗਰ ਛਕਾਉਂਦੇ ਆ, ਉਹ ਆਮ ਕੌਲੀਆਂ ਵਗੈਰਾ ਨਹੀਂ ਹੁੰਦੇ, ਉੱਥੇ ਕੌਲੇ ਨਹੀਂ ਹੁੰਦੇ ਜਿਹੜੇ ਆਪਣੇ ਘਰਾਂ 'ਚ, ਉਹ ਹੁੰਦੇ ਆ ਉੱਥੇ। ਅਤੇ ਉੱਥੇ ਮਤਲਬ ਮੋਰ ਵਗੈਰਾ ਵੀ ਰੱਖੇ ਹੋਏ ਨੇਗੇ ਅਤੇ ਬਹੁਤ ਮਤਲਬ ਉੱਥੇ ਗੁੱਲਕ ਵੀ ਨਹੀਂ ਦੇਖਿਆ ਕੋਈ ਆਪਾਂ, ਹੈ ਨਾ। ਅਤੇ ਬਹੁਤ ਵਧੀਆ ਗੁਰਦੁਆਰਾ ਸੀਗਾ, ਬਹੁਤ ਵਧੀਆ ਦਰਸ਼ਨ ਹੋਏ ਨੇਗੇ। ਅਤੇ ਬਲੌਗ ਆਪਾਂ ਥੋੜ੍ਹਾ ਜਿਹਾ ਘੱਟ ਬਣਿਆ, ਮੈਨੂੰ ਉਮੀਦ ਤਾਂ ਇੰਨਾ ਸੀਗੀ, ਮੈਂ ਕਿਹਾ ਵੀ ਵਧੀਆ ਬਣਾਵਾਂਗੇ, ਵੱਡਾ ਲੰਬਾ ਚੱਲ ਜਾਊਗਾ, ਪਰ ਬਣਿਆ ਨਹੀਂ ਗਾ। ਚਲੋ ਇਸ ਲਈ ਮਾਫੀ। ਆਹ ਵੀ ਸੁਣ ਲਿਓ, ਇਹ ਗੱਲਾਂ ਸੁਣਨ ਵਾਲੀਆਂ ਨੇਗੀਆਂ। ਅਤੇ ਜਿਹਨੇ ਜਾਣਾ ਹੋਇਆ ਜਾ ਸਕਦਾ ਵਾ, ਲੁਧਿਆਣੇ ਤੋਂ ਸਿੱਧਾ ਚਲੇ ਜਾਵੇ, ਜਿਹਨੂੰ ਜਿਹਨੂੰ ਜਿੱਧਰ ਨੂੰ ਵੀ ਨੇੜੇ ਪੈਂਦਾ ਨਾ ਜਾ ਸਕਦਾ ਵਾ। ਚੰਗਾ ਜੀ, ਬਾਅਦ ਵਿੱਚ ਮਿਲਦੇ ਨਵੇਂ ਬਲੌਗ ਦੇ ਵਿੱਚ। ਬਾਬੇ, ਟੇਕ ਕੇਅਰ।